ਓਕੇ, ਹੈਗਾ ਜੀ, ਇੱਕ ਹੈਗਾ ਬਾਹਲੀ ਫਰਮਾਇਸ਼ ਹੈ, ਪੱਲੇਦਾਰਾ ਬੋਲਣਾ ਅਸਾਂ ਨੀਂ ਤੇਰੇ ਨਾਲ। ਬੜੀ ਦੇਰ ਦੀ ਫਿਲਮ ਭਰਾ ਮੇਰੇ, ਕਾਫੀ ਦੇਰ ਤੋਂ ਵੀ ਅੱਜ ਕੱਲ੍ਹ ਲਾ ਦਿਓ ਕੋਈ ਨਹੀਂ ਇਤਨਾ। ਪੱਲੇਦਾਰਾ ਬੋਲਣਾ ਅਸਾਂ ਨੀਂ ਤੇਰੇ ਨਾਲ।
ਮੰਡੀ ਵਿੱਚ ਜਾ ਕੇ ਚੇਤਾ ਘਰ ਦਾ ਭੁਲਾਇਆ, ਤੈਨੂੰ ਸਾਡਾ ਕਿਤੇ ਆਉਂਦਾ ਨੀ ਖਿਆਲ। ਹੋ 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 ਹੋ। ਮੰਡੀ ਵਿੱਚ ਜਾ ਕੇ ਚੇਤਾ ਘਰ ਦਾ ਭੁਲਾਇਆ, ਤੈਨੂੰ ਸਾਡਾ ਕਿਤੇ ਆਉਂਦਾ ਨੀ ਖਿਆਲ। ਪੱਲੇਦਾਰਾ, ਪੱਲੇਦਾਰਾ, ਪੱਲੇਦਾਰਾ ਬੋਲਣਾ ਅਸਾਂ ਨੀਂ ਤੇਰੇ ਨਾਲ ਵੇ, ਪੱਲੇਦਾਰਾ ਬੋਲਣਾ ਅਸਾਂ ਨੀਂ ਤੇਰੇ ਨਾਲ।
ਉਹ ਦਿਲ ਨੂੰ ਟਿਕਾਣੇ ਰੱਖ, ਕਾਹਦੇ ਤੋਂ ਡਲਾਉਂਦੀ, ਤੇਰਾ ਬਿੰਦ ਵੀ ਨੀ ਭੁੱਲਦਾ ਖਿਆਲ। ਦਿਲ ਨੂੰ ਟਿਕਾਣੇ ਰੱਖ, ਕਾਹਦੇ ਤੋਂ ਡਲਾਉਂਦੀ। ਸਾਡੇ ਸਤਿਕਾਰਯੋਗ ਸਾਡੇ ਵੱਡੇ ਵੀਰ ਬੱਬੂ ਚਮਕੀਲਾ ਜੀ। ਬਾਬਾ ਜੀ ਆ ਜਾਓ, ਉੱਪਰ ਦੀ ਆ ਜਾਓ, ਉੱਧਰ ਦੀ। ਐਂ ਦੀ ਆ ਜਾਓ ਨਾ, ਆ ਕੇ ਸਿਰ ਤੇ ਹੱਥ ਰੱਖੋਗੇ ਫੇਰ ਸਵਾਦ ਜਾਊ। ਕੋਈ ਨਹੀਂ, ਹੈਗੀਆਂ ਪੌੜੀਆਂ, ਉਹ ਵੀ ਸਾਹਮਣੇ ਪੌੜੀਆਂ, ਉੱਧਰ ਦੀ ਕੇ ਆ ਜਾਓ। ਚਮਕੀਲਾ ਸਾਹਿਬ ਦੇ ਓਰੀਜਨਲ ਸ਼ਾਗਿਰਦ, ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਹੈ, ਉਹਨਾਂ ਦੀ ਸੇਵਾ ਕਰਨ ਦਾ, ਉਹਨਾਂ ਨੂੰ ਰੋਟੀ ਪਾਣੀ ਫੜਾਉਣ ਦਾ, ਬਣਾਉਣ ਦਾ, ਪਕਾਉਣ ਦਾ ਵੀ ਸੇਵਾ ਕਰਨ ਦਾ ਮੌਕਾ ਮਿਲਿਆ, ਉਹ ਹਸਤੀ ਹੈ ਬੱਬੂ ਜੀ ਆਏ ਨੇ, ਸੁਣਨਾ ਜਰਾ।